ਰਾਜਨੀਤੀ ਸੱਚੀ ਫਿਲਮਾਂ ਵਰਗੀ ਆ। ਫਿਲਮੀ ਲੋਕ ਰਾਜਨੀਤੀ ਦੇ ਵਿੱਚ ਆ ਗਏ, ਰਾਜਨੀਤਿਕ ਲੋਕ ਫਿਲਮਾਂ ਦੇ ਵਿੱਚ ਆ ਗਏ। ਰਾਜਨੀਤੀ ਵੀ ਫਿਲਮਾਂ ਵਾਂਗੂ ਚੱਲਦੀ ਤੇ ਫਿਲਮਾਂ ਰਾਜਨੀਤੀ ਕਰਕੇ ਕਈ ਵਾਰ ਚੱਲਦੀਆਂ। ਤੁਸੀਂ ਪਿਛਾਂਹ ਵੱਲ ਝਾਤ ਮਾਰ ਕੇ ਦੇਖ ਲਓ, ਕਦੇ ਕਿਹਦੀ ਫਿਲਮ ਦੇ ਵਿੱਚ ਸਿਆਸੀ ਡਿੱਕਾ ਬਣ ਗਿਆ, ਕਦੇ ਕਿਸੇ ਸਿਆਸੀ ਕਲਾਕਾਰ ਦੀ ਕੋਈ ਹੋਰ ਫਿਲਮ ਆ ਗਈ, ਕਦੇ ਕੋਈ ਰੈਲੀਆਂ ਕਰਨ ਵਾਲੇ ਬੰਦੇ ਨੇ ਆਹ ਕੰਮ ਕਰਤਾ ਤੇ ਕਦੇ ਫਲਾਣੇ ਨੇ ਉਹ ਕੰਮ ਕਰਤਾ। ਇਹ ਮੇਰੇ ਗੱਲਾਂ ਕਿਉਂ ਜ਼ਿਹਨ ਦੇ ਵਿੱਚ ਆ ਰਹੀਆਂ? ਕਿਉਂਕਿ ਵੀਹ ਸੌ ਤੇ ਸੋਲਾਂ ਦੇ ਵਿੱਚ ਇੱਕ ਸਿਆਸੀ ਸਕ੍ਰਿਪਟ ਲਿਖੀ ਗਈ ਸੀ, ਯਾਨੀ ਕਿ ਸਿਆਸੀ ਕਹਾਣੀ ਲਿਖੀ ਗਈ ਸੀ। ਆਮ ਤੌਰ ਤੇ ਜਦੋਂ ਕੋਈ ਵੀ ਫਿਲਮ ਬਣਦੀ ਹੈ, ਸਭ ਤੋਂ ਪਹਿਲਾਂ ਇੱਕ ਲੇਖਕ ਉਹਦੀ ਕਹਾਣੀ ਲਿਖਦਾ, ਫਿਲਮ ਲਿਖਦਾ, ਫਿਰ ਉਹ ਕਲਾਕਾਰਾਂ ਨੂੰ ਦਿਖਾਉਂਦਾ, ਫਿਰ ਪ੍ਰੋਡਿਊਸਰ ਲੱਭਿਆ ਜਾਂਦਾ, ਫਿਰ ਲੋਕੇਸ਼ਨਾਂ ਲੱਭੀਆਂ ਜਾਂਦੀਆਂ। ਇਹ ਇੱਕ ਪ੍ਰਕਿਰਿਆ ਦਾ ਹਿੱਸਾ ਹੁੰਦਾ ਵੀ ਭਾਈ ਆਪਾਂ ਕਿੱਥੇ ਸ਼ੂਟ ਕਰਨਾ, ਕਹਾਣੀ ਕਿਹਨੂੰ ਪਸੰਦ ਆ ਕਿਹਨੂੰ ਨਹੀਂ। ਪਰ ਜਿਹੜੀ ਆਪਾਂ ਸਿਆਸੀ ਕਹਾਣੀ ਦੀ ਗੱਲ ਕਰਦੇ ਹਾਂ, ਉਹਦੇ ਵੱਲ ਗੌਰ ਕਰਿਓ। ਵੀਹ ਸੌ ਸੋਲਾਂ ਦੇ ਵਿੱਚ ਇੱਕ ਸਿਆਸੀ ਕਹਾਣੀ ਲਿਖੀ ਗਈ ਕਿ ਗਰੀਬਾਂ ਦੇ ਪੈਰੀਂ ਹੱਥ ਜਾ ਕੇ ਲਾਵਾਂਗੇ ਤੇ ਉਸ ਤੋਂ ਬਾਅਦ ਮੀਡੀਆ ਦੇ ਵਿੱਚ ਬਹੁਤ ਵੱਡੀਆਂ ਖਬਰਾਂ ਬਣਨਗੀਆਂ। ਉਹ ਸਿਆਸੀ ਕਹਾਣੀ ਲਿਖੀ ਗਈ ਸੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇ ਲਈ। ਉਹ ਪ੍ਰਯਾਗਰਾਜ ਦੇ ਵਿੱਚ ਅਰਧ ਕੁੰਭ ਦੇ ਮੌਕੇ ਤੇ ਪਹੁੰਚੇ। ਉੱਥੇ ਸਫਾਈ ਕਰਮਚਾਰੀ ਕਈ ਸਫਾਈ ਕਰ ਰਹੇ, ਝਾੜੂ ਮਾਰ ਰਹੇ, ਜਿਵੇਂ ਕਿ ਆਮ ਤੌਰ ਤੇ ਵੱਖ-ਵੱਖ ਥਾਵਾਂ ਤੇ ਮਾਰਦੇ ਆ। ਉਹ ਝਾੜੂ ਮਾਰ ਰਹੇ ਆ, ਸਫਾਈ ਕਰ ਰਹੇ ਆ। ਅਚਾਨਕ ਉਹਨਾਂ ਦੇ ਕੋਲੇ ਇੱਕ ਬੰਦਾ ਆਉਂਦਾ, ਉਹ ਇਹ ਗੱਲ ਕਹਿੰਦਾ ਕਿ ਭਾਈ ਤੁਹਾਨੂੰ ਵੱਡੇ ਸਾਹਿਬ ਨੇ ਬੁਲਾਇਆ। ਉਹ ਵੱਡੇ ਸਾਹਿਬ ਦੇ ਕੋਲੇ ਚਲੇ ਜਾਂਦੇ ਆ। ਵੱਡਾ ਸਾਹਿਬ ਵੇਖ ਕੇ, ਇੱਕ ਪਿਆਰੇ ਲਾਲ ਨਾਂ ਦਾ ਸੀਗਾ ਸਫਾਈ ਕਰਮਚਾਰੀ, ਉਹਨੂੰ ਵੇਖ ਕੇ ਗੱਲ ਕਹਿੰਦਾ, ਤੇਰੀ ਦਾੜ੍ਹੀ ਕਿੰਨੀ ਵੱਡੀ ਆ, ਤੂੰ ਤਾਂ ਗੁੰਡਾ ਬਦਮਾਸ਼ ਲੱਗਦਾ, ਜਾਓ ਪਹਿਲਾਂ ਇਹਦੀ ਕਟਿੰਗ ਕਰਾ ਕੇ ਲਿਆਓ, ਹਜਾਮਤ ਕਰਾ ਕੇ ਲਿਆਓ। ਨਾਲ ਦੀ ਨਾਲ ਜਿਹੜੇ ਕਰਮਚਾਰੀ ਅਧਿਕਾਰੀ ਉਹਨੂੰ ਹਜਾਮਤ ਵਾਲੀ ਦੁਕਾਨ ਤੇ ਲੈ ਜਾਂਦੇ, ਬਿਲਕੁਲ ਉਹਨੂੰ ਟੀਚਨ ਮੀਚਨ ਕਰਕੇ ਲੈ ਕੇ ਆਉਂਦੇ ਆ। ਉਹ ਉਹਨੂੰ ਕਹਿੰਦਾ ਵੇਖ ਕੇ, ਹੁਣ ਠੀਕ ਆ, ਹੁਣ ਗੁੱਡ ਆ। ਉਹਨਾਂ ਪੰਜਾਂ ਜਣਿਆਂ ਨੂੰ ਬਿਠਾ ਕੇ, ਵੱਖ-ਵੱਖ ਬੰਦੇ, ਉਹਨਾਂ ਵਿੱਚ ਇੱਕ ਪਿਆਰੇ ਲਾਲ ਵੀ ਆ, ਉਹਨਾਂ ਪੰਜਾਂ ਜਣਿਆਂ ਨੂੰ ਉੱਥੇ ਗੱਡੀ ਦੇ ਵਿੱਚ ਬਿਠਾਇਆ ਜਾਂਦਾ ਤੇ ਇੱਕ ਦੂਰ ਦੁਰਾਡੀ ਥਾਂ ਦੇ ਉੱਤੇ ਸਟੇਡੀਅਮ ਦੇ ਵਿੱਚ ਲੈ ਜਾਂਦੇ ਜਿੱਥੇ ਕੋਈ ਸਮਾਗਮ ਆ। ਇਹਨਾਂ ਪੰਜਾਂ ਨੂੰ ਕੁਛ ਨਹੀਂ ਪਤਾ ਵੀ ਸਾਨੂੰ ਇੱਥੇ ਕਿਉਂ ਲੈ ਕੇ ਆਏ ਆ, ਇੱਥੇ ਲਿਆਉਣ ਦਾ ਮਕਸਦ ਕੀ ਆ। ਉਸ ਤੋਂ ਬਾਅਦ ਇਹ ਗੱਲ ਕਹੀ ਜਾਂਦੀ ਕਿ ਤੁਸੀਂ ਅੰਦਰ ਚੱਲੋ। ਅੰਦਰ ਕਮਰੇ ਚਲੇ ਜਾਂਦੇ ਆ। ਫਿਰ ਕਹਿੰਦੇ ਵੀ ਤੁਹਾਡੇ ਉੱਤੇ ਕੋਈ ਕੇਸ ਤਾਂ ਨਹੀਂ ਦਰਜ? ਕਹਿੰਦੇ ਨਹੀਂ ਜੀ, ਕੇਸ ਨਹੀਂ ਦਰਜ ਸਾਡੇ ਉੱਤੇ। ਫਿਰ ਉਹ ਉੱਥੇ ਪੁਲਿਸ ਸਟੇਸ਼ਨਾਂ ਦੇ ਵਿੱਚੋਂ ਸੰਬੰਧਿਤ ਬੰਦਿਆਂ ਦੇ ਪੁਲਿਸ ਸਟੇਸ਼ਨ 'ਚੋਂ ਪਤਾ ਕਰਦੇ ਆ ਵੀ ਪਿਆਰੇ ਲਾਲ ਉੱਤੇ ਕੋਈ ਕੇਸ ਤਾਂ ਨਹੀਂ ਦਰਜ, ਰੂਪ ਲਾਲ ਦੇ ਉੱਤੇ ਕੋਈ ਕੇਸ ਤਾਂ ਨਹੀਂ ਦਰਜ, ਫਲਾਣੇ ਉੱਤੇ ਕੇਸ ਤਾਂ ਨਹੀਂ ਦਰਜ। ਜਦੋਂ ਨਾ ਹੋ ਜਾਂਦੀ ਵੀ ਕੋਈ ਕੇਸ ਦਰਜ ਨਹੀਂ, ਫਿਰ ਉਹਨੂੰ ਕਿਹਾ ਜਾਂਦਾ ਵੀ ਚੰਗੀ ਤਰ੍ਹਾਂ ਨਹਾ ਧੋ ਲਓ। ਨਹਾ ਧੋ ਲਏ। ਫਿਰ ਅਚਾਨਕ ਉਹਨਾਂ ਨੂੰ ਇਹ ਗੱਲ ਕਹੀ ਜਾਂਦੀ ਕਿ ਤੁਹਾਨੂੰ ਪ੍ਰਧਾਨ ਮੰਤਰੀ ਸਾਹਿਬ ਮਿਲਣ ਆ ਰਹੇ ਇੱਥੇ ਰੂਮ ਦੇ ਵਿੱਚ, ਕਮਰੇ ਦੇ ਵਿੱਚ। ਉਹ ਸਾਰੇ ਹੈਰਾਨ ਵੀ ਸਾਨੂੰ ਕਿਉਂ ਮਿਲਣਗੇ ਉਹ, ਸਾਡੇ ਵਿੱਚ ਐਸੀ ਕਿਹੜੀ ਗੱਲ ਆ? ਉਹਨਾਂ ਨੂੰ ਫਿਰ ਕਿਹਾ ਜਾਂਦਾ ਵੀ ਸੱਚੀ ਮੁੱਚੀ ਤੁਹਾਨੂੰ ਹੁਣ ਤੋਂ ਕੁਝ ਮਿੰਟਾਂ ਬਾਅਦ ਪ੍ਰਧਾਨ ਮੰਤਰੀ ਸਾਹਿਬ ਮਿਲਣ ਆ ਰਹੇ ਆ। ਅਚਾਨਕ ਉਸ ਕਮਰੇ ਦੇ ਵਿੱਚ ਚਾਰੇ ਪਾਸੇ ਖੂੰਜਾਂ ਦੇ ਵਿੱਚ, ਛੱਤਾਂ ਦੇ ਵੱਲ, ਉਧਰਲੇ ਪਾਸੇ, ਇੱਧਰਲੇ ਪਾਸੇ ਕੈਮਰੇ ਵੱਡੇ ਵੱਡੇ ਫਿੱਟ ਹੋ ਜਾਂਦੇ ਆ। ਫਿਰ ਪ੍ਰਧਾਨ ਮੰਤਰੀ ਸਾਹਿਬ ਪ੍ਰਗਟ ਹੁੰਦੇ ਆ। ਉਹਨਾਂ ਦੇ ਨਾਲ ਇੱਕ ਬਾਲਟੀ ਦੇ ਵਿੱਚ ਪਾਣੀ ਵਾਲਾ ਸਾਥੀ, ਇੱਕ ਬੱਠਲ ਵਾਲਾ, ਇੱਕ ਤੌਲੀਏ ਵਾਲਾ। ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੇ ਪੈਰ ਧੋਂਦੇ ਆ ਤੇ ਫਿਰ ਤੌਲੀਏ ਦੇ ਨਾਲ ਪੂੰਝਦੇ ਆ ਪੈਰ ਪੰਜਾਂ ਦੇ।
ਫਿਰ ਉਹਨਾਂ ਨੂੰ ਪੁੱਛਦੇ ਆ ਕਿ ਕੈਸੇ ਚੱਲ ਰਹਾ ਹੈ ਸਭ ਕੁਝ। ਹੁਣ ਜਿਹੜੇ ਪੰਜ ਬੰਦੇ ਆ, ਉਹਨਾਂ ਪੰਜਾਂ ਬੰਦਿਆਂ ਦੇ ਜਿਹੜੇ ਮਾਤੜ ਬੰਦੇ ਆ, ਉਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਇਸ ਰੂਪ 'ਚ ਦੇਖ ਕੇ ਇਹ ਕਹਿਣਾ ਹੀ ਆ, ਬਹੁਤ ਅੱਛਾ ਹੈ ਸਰ, ਬਹੁਤ ਅੱਛਾ ਹੈ। ਸਫਾਈ ਕੈਸੇ ਚੱਲ ਰਹੀ ਹੈ? ਉਹ ਕਹਿੰਦੇ ਜੀ ਬਸ ਅੱਜ ਅੱਜ ਤੋਂ ਬਹੁਤ ਅੱਛਾ ਹੈ, ਅਬ ਤੋਂ ਸਫਾਈ ਬਹੁਤ ਅੱਛੀ ਲੱਗ ਰਹੀ ਹੈ। ਲਓ ਜੀ, ਆਹ ਗੱਲ ਢਾਈ ਤਿੰਨ ਚਾਰ ਮਿੰਟ ਦੇ ਵਿੱਚ ਕਰਕੇ ਤੇ ਪ੍ਰਧਾਨ ਮੰਤਰੀ ਸਾਹਿਬ ਵਾਪਸ ਚਲੇ ਜਾਂਦੇ ਆ। ਇਹ ਗੱਲ ਛੇ ਸਾਲ ਪੁਰਾਣੀ ਆ। ਮੀਡੀਆ ਦੇ ਵਿੱਚ ਉਹਨਾਂ ਬੰਦਿਆਂ ਦੀਆਂ ਬਹੁਤ ਵੱਡੀਆਂ ਫੋਟੋਆਂ ਛਪਦੀਆਂ, ਇਹ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੇ ਬੰਦੇ। ਇਹ ਵੱਖਰੀ ਗੱਲ ਆ ਕਿ ਵੀਹ ਸੌ ਸੋਲਾਂ ਦੇ ਵਿੱਚ ਉਹਨਾਂ ਬੰਦਿਆਂ ਨੂੰ ਜਦੋਂ ਅਰਧ ਕੁੰਭ ਸੀ ਉਦੋਂ ਅੱਠ ਹਜ਼ਾਰ ਰੁਪਇਆ ਮਹੀਨਾ ਤਨਖਾਹ ਮਿਲਦੀ ਸੀ, ਉਦੋਂ ਵੀ ਝੁੱਗੀ 'ਚ ਰਹਿੰਦੇ ਸੀ ਤੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਪੈਰ ਧੋਤੇ ਤੇ ਉਹ ਅੱਜ ਵੀ ਝੁੱਗੀ ਦੇ ਵਿੱਚ ਰਹਿੰਦੇ ਆ। ਜਿਹੜਾ ਪਿਆਰੇ ਲਾਲ ਆ, ਉਹ ਪਹਿਲਾਂ ਵੀ ਝੁੱਗੀ ਦਾ ਵਸਨੀਕ ਸੀ, ਉਹ ਅੱਜ ਵੀ ਝੁੱਗੀ ਦਾ ਵਸਨੀਕ ਆ। ਹੁਣ ਉਹਦੀ ਤਨਖਾਹ ਬਾਰਾਂ ਹਜ਼ਾਰ ਤਿੰਨ ਸੌ ਰੁਪਈਆ, ਉਹਦੇ ਚੋਂ ਦੋ ਹਜ਼ਾਰ ਰੁਪਈਆ ਕੱਟ ਲਿਆ ਜਾਂਦਾ ਫੰਡ ਦੇ ਨਾਂ ਦੇ ਉੱਤੇ। ਉਹਦੇ ਘਰ ਦੇ ਵਿੱਚ ਤਿੰਨ ਜਵਾਨ ਪੁੱਤ ਹੋਰ ਆ, ਇੱਕ ਨੂੰਹ ਤੇ ਪੁੱਤ ਹੋਰ ਆ ਤੇ ਮੀਆਂ ਬੀਵੀ ਝੁੱਗੀ ਦੇ ਵਿੱਚ ਚਾਰ ਖਾਨੇ ਬਣਾ ਕੇ ਉਹ ਰਹਿੰਦੇ ਆ। ਉਹਨਾਂ ਨੇ ਮੰਗ ਕੀਤੀ ਆ ਵੀ ਸਾਡੇ ਪੈਰ ਤਾਂ ਧੋ ਲਏ, ਕਿਰਪਾ ਕਰਕੇ ਸਾਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਇੱਕ ਕੁੱਲੀ ਹੀ ਦੇ ਦਿਓ। ਸਾਨੂੰ ਲੋਕ ਇਹ ਗੱਲ ਕਹਿੰਦੇ ਕਿ ਅੱਛਾ ਇਹ ਉਹ ਨੇ ਜਿਨ੍ਹਾਂ ਦੇ ਪੈਰ ਧੋਤੇ ਗਏ ਸੀ, ਪਰ ਅਸੀਂ ਅੱਜ ਵੀ ਝਾੜੂ ਉਵੇਂ ਹੀ ਮਾਰਦੇ ਹਾਂ। ਇਹ ਗੱਲ ਦੱਸਣ ਦਾ ਕਾਰਨ ਕੀ ਆ ਕਿ ਸਿਆਸੀ ਲੋਕ ਹਰ ਕੰਮ ਸਕ੍ਰਿਪਟਡ ਕਰਦੇ ਆ, ਇਹ ਫਿਲਮੀ ਕਹਾਣੀ ਵਾਂਗੂ ਕਰਦੇ ਆ। ਅੱਜ ਜੇ ਦਿੱਲੀ ਦੇ ਵਿੱਚ ਝੁੱਗੀਆਂ ਦੇ ਵਿੱਚ ਨੇਤਾ ਫਿਰਦੇ ਆ, ਆਪਾਂ ਕਹਿੰਦੇ ਅਚਾਨਕ ਹੀ ਉਹ ਉਸ ਝੁੱਗੀ ਦੇ ਵਿੱਚੋਂ ਨਿਕਲਿਆ, ਉਹ ਅਚਾਨਕ ਹੀ ਆਟੋ ਦੇ ਵਿੱਚ ਬੈਠ ਗਿਆ। ਇਹ ਸਾਰਾ ਕੁਝ ਸਕ੍ਰਿਪਟਡ ਹੁੰਦਾ, ਕਹਾਣੀ ਦੇ ਉੱਤੇ ਤੌਰ ਤੇ ਹੁੰਦਾ ਇਹ। ਜਦੋਂ ਆਪਾਂ ਕਹਿੰਦੇ ਕਿ ਫਲਾਣਾ ਨੇਤਾ, ਫਲਾਣਾ ਮੁੱਖ ਮੰਤਰੀ ਜਾਂਦਾ ਜਾਂਦਾ ਫਲਾਣੇ ਦੇ ਖੇਤ 'ਚ ਰੁਕ ਗਿਆ, ਉਹ ਜੀ ਵੱਟ ਤੇ ਬੈਠ ਕੇ ਚਾਹ ਪੀਣ ਲੱਗ ਪਿਆ, ਇਹ ਸਾਰਾ ਕੁਝ ਸਕ੍ਰਿਪਟਡ ਹੁੰਦਾ, ਇਹ ਫਿਲਮੀ ਕਲਾਕਾਰਾਂ ਵਾਂਗੂ ਹੁੰਦਾ। ਇਹਨਾਂ ਲੋਕਾਂ ਨੂੰ ਕਦੇ ਪਤਾ ਨਹੀਂ ਸੀ ਕਿ ਸਾਡੇ ਪੈਰ ਵੀ ਧੋਤੇ ਜਾਣਗੇ ਤੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਪੈਰ ਧੋਤੇ ਜਾਣ ਤੋਂ ਬਾਅਦ ਵੀ ਸਾਡਾ ਕੁਝ ਨਹੀਂ ਸੰਵਰੂਗਾ। ਤੇ ਹੁਣ ਜਦੋਂ ਪ੍ਰਧਾਨ ਮੰਤਰੀ ਸਾਹਿਬ ਫੇਰ ਗਏ, ਕਿਉਂਕਿ ਹੁਣ ਉੱਥੇ ਕੁੰਭ ਦਾ ਮੇਲਾ ਚੱਲ ਰਿਹਾ, ਹੁਣ ਉੱਥੇ ਫੇਰ ਗਏ ਤੇ ਉਹਨਾਂ ਨੇ ਇਹ ਗੱਲ ਆਪ ਛੇੜੀ, ਕਹਿੰਦੇ ਜੀ बीस सौ सोलह में मैं यहाँ आया और यहाँ सफाई कर्मचारियों के पाँव को धोकर मैंने अपना जीवन सफला कर लिया। ਉਹਨਾਂ ਨੇ ਤਾਂ ਆਹ ਗੱਲ ਕਹਿਤੀ, ਪਰ ਜਿਨ੍ਹਾਂ ਦੇ ਪੈਰ ਧੋ ਕੇ ਤੁਸੀਂ ਸਫਾਈ ਕਰਮਚਾਰੀਆਂ ਦੇ ਪੈਰ ਧੋ ਕੇ ਤੇ ਬੱਲੇ ਬੱਲੇ ਖੱਟੀ, ਉਹਨਾਂ ਦਾ ਜੀਵਨ ਸਫਲਾ ਹੋਇਆ ਕਿ ਨਹੀਂ? ਹੁਣ ਗੱਲ ਇਹ ਵੀ ਦੇਖੋ, ਇਹ ਸਿਆਸਤ ਆ, ਇਸ ਸਿਆਸਤ ਨੂੰ ਸਮਝਣ ਦੀ ਲੋੜ ਆ। ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੇ ਗਲੀ ਗੁਆਂਢ ਦੇ ਵਿੱਚ ਕਦੇ ਵੀ ਕੁਝ ਹੁੰਦਾ ਤੇ ਆਪਾਂ ਇਹ ਗੱਲ ਕਹਿੰਦੇ ਵੀ ਯਾਰ ਫਲਾਣਾ ਬੰਦਾ ਬਹੁਤ ਦਰਿਆ ਦਿਲ ਆ, ਸਿਆਸੀ ਬੰਦਾ ਬਹੁਤ ਕਮਾਲ ਦਾ। ਉਹ ਐਵੇਂ ਨਹੀਂ ਆਉਂਦੇ, ਉਹ ਸੋਚ ਸਮਝ ਕੇ ਆਉਂਦੇ ਆ। ਉੱਦਾਂ ਕਿਸੇ ਦੀ ਝੁੱਗੀ ਦੇ ਵਿੱਚ ਕੋਈ ਸੌਂਦਾ? ਕਦੇ ਤੁਹਾਡੇ ਘਰ ਦੇ ਵਿੱਚ ਜਾਂ ਸਾਡੇ ਘਰ ਦੇ ਵਿੱਚ ਰੋਟੀ ਖਾਣ ਨਹੀਂ ਕੋਈ ਆ ਗਿਆ। ਵੋਟਾਂ ਦੇ ਮੌਕੇ ਅਚਾਨਕ ਹੀ ਕਿਉਂ ਆਉਂਦੇ ਆ ਤੇ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਉੱਥੇ ਕੈਮਰਾਮੈਨ ਕਿਉਂ ਪਹੁੰਚੇ ਹੁੰਦੇ ਆ? ਇਹ ਗੱਲ ਸੋਚਣ ਸਮਝਣ ਵਿਚਾਰਨ ਵਾਲੀ ਆ। ਕਦੇ ਆਪਾਂ ਨੂੰ ਪੈਰ ਧੋਣੇ ਚੰਗੇ ਲੱਗਦੇ ਆ, ਕਦੇ ਕਿਸੇ ਦੇ ਗੋਡੇ ਨੱਪਣੇ ਚੰਗੇ ਲੱਗਦੇ ਆ।
ਕਦੇ ਕਿਸੇ ਦੇ ਘਰ ਦੇ ਵਿੱਚ ਜਾ ਕੇ ਦੁੱਖ ਸੁੱਖ ਸਾਂਝਾ ਕਰਨਾ ਚੰਗਾ ਲੱਗਦਾ, ਕਦੇ ਸਾਨੂੰ ਕਿਸੇ ਨੂੰ ਮੁਫਤ ਦੇ ਵਿੱਚ ਚੀਜ਼ ਦਾ ਐਲਾਨ ਕਰਨ ਨੂੰ ਚੰਗਾ ਲੱਗਦਾ। ਪਰ ਹਕੀਕਤ ਕੀ ਆ? ਹਕੀਕਤ ਪਰਦੇ ਪਿਛਲੀ ਕੁਝ ਹੋਰ ਹੁੰਦੀ ਆ, ਜਿਹੜੀ ਕਿ ਆਮ ਲੋਕਾਂ ਦੀ ਸਮਝ ਦਾ ਹਿੱਸਾ ਨਹੀਂ ਬਣਦੀ। ਇਹ ਤਾਂ ਇੱਕ ਪਿਆਰੇ ਲਾਲ ਸਾਹਮਣੇ ਆ ਗਿਆ ਤੇ ਉਹਨੇ ਵੀਹ ਸੌ ਸੋਲਾਂ ਦੀ ਸਾਰੀ ਘਟਨਾ ਸਾਂਝੀ ਕਰ ਦਿੱਤੀ। ਉਹ ਕਹਿੰਦਾ ਜੀ ਮੈਂ ਅੱਜ ਤੱਕ ਇਸ ਹੈਰਾਨੀ ਦੇ ਵਿੱਚੋਂ ਬਾਹਰ ਨਹੀਂ ਨਿਕਲਿਆ, ਮੈਨੂੰ ਝਟਕਾ ਐਸਾ ਲੱਗਾ ਵੀ ਆਹ ਹੋਇਆ ਕੀ ਅਚਾਨਕ, ਅਚਾਨਕ ਸਾਡੇ ਨਾਲ ਕੀ ਹੋ ਗਿਆ, ਸਾਡੇ ਪੈਰ ਧੋਣ ਦੀ ਕੀ ਲੋੜ ਪੈ ਗਈ। ਪਰ ਉਹਨੇ ਇਹ ਗੱਲ ਕਹੀ ਕਿ ਹੁਣ ਸਾਨੂੰ ਪਤਾ ਲੱਗਾ ਕਿ ਸਾਡੇ ਹਾਲਾਤ ਬਦਲਣ ਵਾਸਤੇ ਨਹੀਂ ਸੀ ਪੈਰ ਧੋਤੇ ਗਏ, ਆਪਣੀ ਬੱਲੇ ਬੱਲੇ ਦੇ ਲਈ ਪੈਰ ਧੋਤੇ ਗਏ ਸੀ। ਸੋ ਪੈਰ ਧੋਣੇ ਮਾੜੀ ਗੱਲ ਨਹੀਂ, ਆਪਦੇ ਪੈਰ ਪਹਿਲੀ ਗੱਲ ਤਾਂ ਆਪ ਧੋਈਏ। ਕਈ ਲੋਕ ਸਾਧੂ ਸੰਤਾਂ ਮਹਾਤਮਾ ਦੇ ਪੈਰ ਧੋਂਦੇ, ਕਹਿੰਦੇ ਜੀਵਨ ਸਫਲਾ ਹੋ ਜਾਊਗਾ। ਕਈਆਂ ਚਲੋ ਇਹ ਸ਼ਰਧਾ ਆਸਥਾ ਦੀ ਗੱਲ ਆ, ਪਰ ਜਦੋਂ ਸਿਆਸੀ ਲੋਕ ਤੁਹਾਡੇ ਪੈਰਾਂ ਨੂੰ ਪੈਣ ਤਾਂ ਹੋ ਸਕਦਾ ਵੀ ਭਾਈ ਤੁਹਾਡੇ ਪੈਰ ਓਨੇ ਭੈੜੇ ਗੰਦੇ ਨਾ ਹੋਣ ਜਿੰਨੇ ਕਿ ਉਹ ਕਰ ਜਾਣ, ਜਿੰਨੇ ਕਿ ਉਹ ਆਪਣੇ ਮਸਲੇ ਦੇ ਲਈ ਕੁਝ ਨਾ ਕੁਝ ਕਰਕੇ ਵਿਖਾ ਜਾਣ। ਸੋ ਸੋਚੋ, ਸਮਝੋ ਤੇ ਵਿਚਾਰੋ। ਮੈਂ ਦਿੱਲੀ ਦੀਆਂ ਵੋਟਾਂ ਬਾਰੇ ਵੀ ਇਹੀ ਗੱਲ ਕਹਿਣਾ ਕਿ ਕੈਸਾ ਡਰਾਮਾ ਵੀ ਦਿੱਲੀ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕ ਦੂਜੇ ਦੇ ਖਿਲਾਫ ਚੋਣ ਲੜ ਰਹੀਆਂ। ਦਿੱਲੀ ਹੈਗੀ ਜੀ ਚੰਡੀਗੜ੍ਹ ਤੋਂ ਲਗਭਗ ਢਾਈ ਸੌ ਕਿਲੋਮੀਟਰ ਦੂਰ ਜਾਂ ਥੋੜਾ ਬਹੁਤਾ ਵੱਧ ਘੱਟ ਹੋਊ, ਢਾਈ ਸੌ ਕਿਲੋਮੀਟਰ ਦੂਰ ਯਾਨੀ ਕਿ ਦਿੱਲੀ ਦੇ ਵਿੱਚ ਤਾਂ ਭਾਈ ਇਹ ਇੱਕ ਦੂਜੇ ਦੇ ਖਿਲਾਫ ਚੋਣ ਲੜ ਰਹੇ ਆ, ਤੇ ਚੰਡੀਗੜ੍ਹ ਦੇ ਵਿੱਚ ਇਹ ਇਕੱਠੇ ਹੋ ਕੇ ਮੇਅਰ ਦੀ ਚੋਣ ਲੜ ਰਹੇ ਆ, ਕਿਉਂਕਿ ਉੱਥੇ ਮੇਅਰ ਬਣਾਉਣਾ, ਉੱਥੇ ਇਕੱਠੇ ਹੋ ਜਾਂਦੇ ਆ। ਜਦੋਂ ਚੰਡੀਗੜ੍ਹ 'ਚ ਪੁੱਛਦੇ ਆ ਵੀ ਭਾਈ ਤੁਸੀਂ ਇੱਥੇ ਇਕੱਠੇ ਕਿਉਂ ਆ, ਕਹਿੰਦੇ ਬੀਜੇਪੀ ਕੇ ਸਾਥ ਹਮਾਰਾ ਮੁਕਾਬਲਾ ਹੈ, ਉਹ ਸੰਵਿਧਾਨ ਕੋ ਖਤਰਾ ਪੈਦਾ ਕਰ ਦਿਆ, ਹਮ ਇਸ ਲਈ ਇਕੱਠੇ ਹੈਂ। ਦਿੱਲੀ ਦੇ ਵਿੱਚ ਇਸ ਕਰਕੇ ਅੱਡੋ ਫਾਟੀ ਆ, ਇੱਕ ਦੂਜੇ ਦੇ ਖਿਲਾਫ ਲੜ ਰਹੇ ਆ। ਕਹਿੰਦੇ ਇਨਹੋਂਨੇ ਕੁਛ ਕੀਆ ਨਹੀਂ, ਗੰਦਗੀ ਬਹੁਤ ਫੈਲਾ ਦੀ, ਹਮ ਇਸਕੋ ਠੀਕ ਕਰਨੇ ਕੇ ਲਈ ਆਏ ਹੈਂ। ਇਹ ਪਖੰਡ ਕੀ ਆ? ਕੀ ਇਹ ਸਿਆਸੀ ਲੋਕ ਕਲਾਕਾਰ ਨਹੀਂ? ਕੀ ਆਪਾਂ ਨੂੰ ਕਲਾਕਾਰਾਂ ਦੇ ਸ਼ੋਅ ਦੇਖਣ ਦੀ ਲੋੜ ਹੈ? ਕੀ ਆਪਾਂ ਇਹਨਾਂ ਦੀਆਂ ਰੀਲਾਂ ਦੇਖ ਕੇ ਮਨੋਰੰਜਨ ਨਹੀਂ ਕਰਦੇ? ਕੀ ਇਹ ਸੱਚੀ ਮੁੱਚੀ ਢਿੱਡੋਂ ਅੰਦਰੋਂ ਵੱਡੇ ਵੱਡੇ ਕਲਾਕਾਰ ਫਨਕਾਰ ਨਹੀਂ ਹੈਗੇ? ਇਹ ਗੱਲ ਆਪਾਂ ਸੋਚੀਏ, ਸਮਝੀਏ, ਵਿਚਾਰੀਏ, ਮੰਨੀਏ। ਐਵੇਂ ਉਹ ਯੋਜਨਾ ਦੇ ਚੱਕਰ ਦੇ ਵਿੱਚ ਆ ਗਏ, ਮੁਫਤ ਦੇ ਵਿੱਚ ਆਹ ਮਿਲ ਜੂ, ਮੁਫਤ ਦੇ ਵਿੱਚ ਆਹ ਮਿਲ ਜੂ, ਇਹਨਾਂ ਚੱਕਰਾਂ ਦੇ ਵਿੱਚ ਨਾ ਆਇਆ ਕਰੀਏ। ਹਰ ਗੱਲ ਦੇ ਪਿੱਛੇ ਕੋਈ ਨਾ ਕੋਈ ਕਾਰਨ ਲਿਖਿਆ ਹੁੰਦਾ, ਹਰ ਗੱਲ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਲੁਕੀ ਹੁੰਦੀ ਆ ਜਿਹੜੀ ਕਿ ਸਾਨੂੰ ਦਿਸਦੀ ਨਹੀਂ। ਮੈਂ ਅਕਸਰ ਗੱਲ ਕਹਿਣਾ ਹੁੰਨਾ ਕਿ ਖਬਰ ਦੇ ਪਿੱਛੇ ਖਬਰ ਲੁਕੀ ਹੁੰਦੀ ਆ ਜਿਹਦੇ ਵੱਲ ਆਮ ਲੋਕਾਂ ਦਾ ਧਿਆਨ ਨਹੀਂ ਜਾਂਦਾ। ਸੋ ਉਹ ਖਬਰ ਲੱਭਣ ਦੀ ਲੋੜ ਹੁੰਦੀ ਆ, ਉਸ ਗੱਲ ਵੱਲ ਧਿਆਨ ਕੇਂਦਰਿਤ ਕਰਨ ਦੀ ਲੋੜ ਹੁੰਦੀ ਆ। ਬਹੁਤੇ ਲੋਕ ਇਸ ਗੱਲ ਦੇ ਵੱਲ ਗੌਰ ਨਹੀਂ ਕਰਦੇ, ਜਿਹਦੇ ਕਰਕੇ ਹਾਲਾਤ ਚੰਗੇ ਤੋਂ ਮੰਦੜੇ ਹੋ ਜਾਂਦੇ ਆ। ਜੇ ਅੱਜ ਮੈਂ ਰਿਪੋਰਟ ਪੜ੍ਹੀ, ਕਹਿੰਦੇ ਜੀ ਜਦੋਂ ਪਿਛਲੀ ਵਾਰੀ ਚਾਰ ਸਾਲ ਦੇ ਲਈ ਟਰੰਪ ਬਣੇ ਸੀਗੇ ਉੱਥੋਂ ਦੇ ਰਾਸ਼ਟਰਪਤੀ ਅਮਰੀਕਾ ਦੇ, ਉਹਨਾਂ ਨੇ ਝੂਠ ਬਹੁਤ ਬੋਲੇ। ਕਹਿੰਦੇ ਜੀ ਇੱਕ ਸਰਵੇ ਹੋਇਆ, ਦਿਨ ਦੇ ਵਿੱਚ ਵੀਹ ਤੋਂ ਲੈ ਕੇ ਬਾਈ ਝੂਠ ਉਹ ਬੋਲਦੇ ਹੁੰਦੇ ਸੀਗੇ ਜਦੋਂ ਉਹ ਚਾਰ ਸਾਲ ਰਹੇ ਆ। ਤੇ ਹੁਣ ਜਿਸ ਦਿਨ ਉਹਨਾਂ ਨੇ ਸਹੁੰ ਚੁੱਕੀ ਆ ਪਹਿਲੇ ਹੀ ਦਿਨ, ਕਹਿੰਦੇ ਉਹਨਾਂ ਨੇ ਵੀਹ ਇੱਕੀ ਝੂਠ ਫੇਰ ਬੋਲਤੇ ਆ। ਤੇ ਮੈਂ ਸੋਚੀ ਜਾਂਦਾ ਵੀ ਚਲੋ ਉਹਨਾਂ ਦੀ ਤਾਂ ਝੂਠ ਦੀ ਗਿਣਤੀ ਹੁੰਦੀ ਆ, ਸਾਡੇ ਵਾਲਿਆਂ ਦੇ ਸੱਚ ਦੀ ਗਿਣਤੀ ਕੋਈ ਕਰਕੇ ਦਿਖਾਵੇ। ਹਾਲਾਂਕਿ ਝੂਠ ਕਿਸੇ ਨੂੰ ਵੀ ਨਹੀਂ ਬੋਲਣਾ ਚਾਹੀਦਾ। ਉਹ ਇੱਕ ਚੁਟਕਲਾ ਵੀ ਹੈ ਨਾ, ਕਹਿੰਦੇ ਵੀ ਇੱਕ ਵਾਰੀ ਧਰਮਰਾਜ ਬੈਠਾ ਸੀਗਾ ਤੇ ਉਹਨੇ ਇੱਕ ਘੰਟੀ ਲਵਾਈ ਸੀ, ਟੱਲੀ ਲਵਾਈ ਸੀ।
ਉਹ ਜਦੋਂ ਟੱਲੀ ਖੜਕਿਆ ਕਰੇ ਤੇ ਇਹਦਾ ਮਤਲਬ ਇਹ ਸੀ ਵੀ ਪੰਜਾਬ ਦੇ ਵਿੱਚ ਕੋਈ ਬੰਦਾ ਝੂਠ ਬੋਲ ਰਿਹਾ। ਜੇ ਟੱਲੀ ਖੜਕੀ, ਉਹ ਧਰਮਰਾਜ ਨੇ ਵੇਖਿਆ ਵੀ ਅੱਛਾ ਜਲੰਧਰ ਚੋਂ ਕਿਸੇ ਨੇ ਝੂਠ ਮਾਰਿਆ। ਦੋ ਟੱਲੀਆਂ ਖੜਕੀਆਂ, ਮਤਲਬ ਇਹ ਆ ਵੀ ਫਾਜ਼ਿਲਕਾ ਚੋਂ ਕਿਸੇ ਨੇ ਝੂਠ ਮਾਰਿਆ। ਫਿਰ ਟੱਲੀ ਖੜਕੀ, ਮਤਲਬ ਮੋਹਾਲੀ ਚੋਂ ਕਿਸੇ ਨੇ ਝੂਠ ਮਾਰਿਆ। ਕਹਿੰਦੇ ਵੀ ਅਚਾਨਕ ਹੀ ਘੰਟੀ ਆ ਜਿਹੜੀ, ਟੱਲੀ ਆ ਜਿਹੜੀ, ton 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 ਕਰਨ ਲੱਗ ਪਈ, ਪੱਚੀ ਤੀਹ ਮਿੰਟ ਹਟੀ ਨਾ। ਉਹਨਾਂ ਨੇ ਆਪਣੇ ਕਰਮਚਾਰੀਆਂ ਨੂੰ ਪੁੱਛਿਆ, ਕਹਿੰਦੇ ਵੀ ਧਰਮਰਾਜ ਨੇ ਵੀ ਆਹ ਕੀ ਚੱਕਰ ਆ, ਇਹ ਹੁਣ ਇੰਨਾ ਰੌਲਾ ਕਿਉਂ ਪਾਈ ਜਾਂਦੀ, ਘੰਟੀ ਖਰਾਬ ਹੋ ਗਈ? ਉਹਨੇ ਜੀ ਘੰਟੀ ਨਹੀਂ ਖਰਾਬ ਹੋ ਗਈ, ਪੰਜਾਬ ਦੇ ਵਿੱਚ ਚੋਣਾਂ ਤੇ ਇੱਕ ਲੀਡਰ ਆ ਜਿਹੜਾ ਉਹ ਸਟੇਜ ਦੇ ਉੱਤੇ ਖੜ੍ਹ ਕੇ ਰੈਲੀ ਨੂੰ ਸੰਬੋਧਨ ਕਰ ਰਿਹਾ, ਇਸ ਕਰਕੇ ਟਨ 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 ਹਾਲੇ ਪੰਦਰਾਂ ਵੀਹ ਮਿੰਟ ਹੋਰ ਵੀ ਕਰੂਗੀ। ਤੁਹਾਡੀਆਂ ਘੰਟੀਆਂ ਠੀਕ ਰਹਿਣ, ਤੁਹਾਡੇ ਕੋਲੇ ਝੂਠ ਦੀ ਟਨ ਟਨ ਨਾ ਹੋਵੇ, ਇਹਦੀ ਕਾਮਨਾ ਕਰਦੇ ਹਾਂ।